ਸਮੁੰਦਰ ਦਾ ਪਾਣੀ ਬਹੁਤ ਜ਼ਿਆਦਾ ਖਾਰਾ ਹੋਣ ਕਰਕੇ ਨਾ ਤੇ ਇਹਨੂੰ ਬਹੁਤ ਜ਼ਿਆਦਾ ਲੱਗ ਜਾਂਦਾ ਜੰਗਾਲ। ਆ ਰਸਟ ਦੇ ਨਾਲ ਵੇਖੋ ਇਹਦੀ ਕੰਡੀਸ਼ਨ ਕੀ ਹੋ ਗਈ ਆ। ਤੇ ਆਪਾਂ ਕੀ ਕਰਦੇ ਆ, ਆਪਣੇ ਕੋਲ ਟੂਲਸ ਹੁੰਦੇ ਆ, ਚਿਪਿੰਗ ਗਨ ਵਗੈਰਾ, ਉਹਦੇ ਨਾਲ ਉਹ ਸਾਰਾ ਰਸਟ ਲਾਹ ਕੇ ਤੇ ਉਹਨੂੰ ਫਿਰ ਐਦਾਂ ਰੀਕੰਡੀਸ਼ਨ ਕਰਦੇ ਆ। ਤੇ ਰੀਕੰਡੀਸ਼ਨ ਕਰਕੇ ਫਿਰ ਉਹਦੇ ਉੱਤੇ ਪੇਂਟ ਮਾਰੀਦਾ ਤਿੰਨ ਚਾਰ ਕੋਟ, ਤੇ ਤਿੰਨ ਚਾਰ ਕੋਟ ਪੇਂਟ ਮਾਰਨ ਤੋਂ ਬਾਅਦ ਫਿਰ ਇਹਨੂੰ ਆਪਾਂ ਆਹ ਵਾਲਾ ਬਲੂ ਪੇਂਟ ਮਾਰਾਂਗੇ ਤੇ ਇਹਨੂੰ ਪੂਰਾ ਇੱਕਦਮ ਵਧੀਆ ਬਣਾਵਾਂਗੇ। ਤੇ ਇਦਾਂ ਦੇ ਕੰਮ ਜਿਹੜੇ ਜਹਾਜ਼ ਤੇ ਆਪਾਂ ਨਾਲੋਂ ਨਾਲ ਕਰਦੇ ਰਹਿੰਦੇ ਆ, ਠੀਕ ਹੈ ਜੀ। ਇਹ ਆਹ ਪੇਂਟ ਆਪਾਂ ਯੂਜ਼ ਕਰਦੇ ਆ ਤੇ ਆਜੋ ਮੈਂ ਤੁਹਾਨੂੰ ਜਾ ਕੇ ਵਿਖਾਉਣਾ ਵਾ ਇਹ ਪੇਂਟ ਸਟੋਰ ਆਪਣਾ ਕਿੱਦਾਂ ਦਾ ਹੁੰਦਾ ਵਾ। ਆਹ ਚੈੱਕ ਕਰੋ, ਆਹ ਆਪਣੇ ਜਹਾਜ਼ ਦਾ ਸਾਰਾ ਸਟਾਕ ਜਿਹੜਾ ਆਪਾਂ ਜਹਾਜ਼ ਦੇ ਉੱਤੇ ਪੇਂਟ ਯੂਜ਼ ਕਰਦੇ ਆ, ਉਹ ਆਹ ਸਾਰਾ ਪੇਂਟ ਪਿਆ ਵਾ। ਇਹਦੇ ਵਿੱਚ ਰੈੱਡ ਕਲਰ, ਗ੍ਰੇ, ਹੋਰ ਜਿੰਨੀਆਂ ਵੀ ਚਾਰ ਪੰਜ ਕੋਟਾਂ ਪੇਂਟ ਦੀਆਂ ਅਸੀਂ ਮਾਰਦੇ ਆ ਇਹਨੂੰ ਰਸਟ ਤੋਂ, ਜੰਗਾਲ ਤੋਂ ਬਚਾਉਣ ਵਾਸਤੇ। ਇੱਕ ਡੱਬੇ ਦੀ ਜਿਹੜੀ ਕੀਮਤ ਆ ਉਹ ਘੱਟੋ ਘੱਟ ਵੀ ਢਾਈ ਸੌ ਤੋਂ ਤਿੰਨ ਸੌ ਡਾਲਰ ਦੇ ਵਿੱਚ ਵਿੱਚ ਇਹਦੀ ਕੀਮਤ ਹੁੰਦੀ ਹੈ ਇੱਕ ਡੱਬੇ ਦੀ। ਬਹੁਤ ਜ਼ਿਆਦਾ ਮਹਿੰਗਾ ਪੇਂਟ ਹੁੰਦਾ, ਢਾਈ ਸੌ ਤੋਂ ਤਿੰਨ ਸੌ ਡਾਲਰ ਯੂ ਐਸ ਡੀ, ਅਮਰੀਕੀ ਡਾਲਰ ਜਿਹੜੀ ਇਹਦੀ ਕੀਮਤ ਆ ਪੇਂਟ ਦੀ। ਤੇ ਇਹਦੇ ਕਰਕੇ ਆਪਣਾ ਜਿਹੜਾ ਜਹਾਜ਼ ਆ ਬਚਿਆ ਰਹਿੰਦਾ ਵਾ ਤੇ ਇਹਦੀ ਜਿਹੜੀ ਕੰਡੀਸ਼ਨ ਆ ਉਹ ਬਰਕਰਾਰ ਰਹਿੰਦੀ ਆ।